ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਭਾਈ ਦੇਵਾ ਸਿੱਧੂ ਆਮ ਆਦਮੀ ਪਾਰਟੀ ਦੇ ਬਾਰੇ ਤੇ ਸੀਐਮ ਭਗਵੰਤ ਮਾਨ ਦੇ ਬਾਰੇ ਗੱਲਾਂ ਕਰਦੇ ਪਏ ਆ, ਬਹੁਤ ਵੱਡੇ ਵੱਡੇ ਖੁਲਾਸੇ ਵੀ ਕਰਦੇ ਪਏ ਆ। ਵੀਡੀਓ ਬਹੁਤ ਇੰਟਰਸਟਿੰਗ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਗੱਲਬਾਤ।
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਲੀਡਰ ਫੜਿਆ ਗਿਆ, ਨਗਨ ਅਵਸਥਾ ਦੇ ਵਿੱਚ ਫੜਿਆ ਗਿਆ, ਇੱਕ ਪ੍ਰੋਫੈਸਰ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਫੜਿਆ ਗਿਆ। ਯਾਨੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਦੀ ਭੰਡੀ ਹੋ ਚੁੱਕੀ ਹੈ ਭਗਵੰਤ ਮਾਨ ਸਰਕਾਰ ਦੀ, ਤਾਂ ਮੂੰਹ ਦਿਖਾਉਣ ਦੇ ਲਾਇਕ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਸਰਕਾਰ ਰਹੀ ਹੈ, ਕਿਉਂਕਿ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਜਿਹੜਾ ਕਿ ਬੇਹੱਦ ਜ਼ਿਆਦਾ ਸ਼ਰਮਸ਼ਾਰ ਕਰ ਦੇਣ ਵਾਲਾ ਹੈ। ਔਰ ਆਮ ਆਦਮੀ ਪਾਰਟੀ ਦੇ ਕਈ ਬਹੁਤ ਵੱਡੇ ਲੀਡਰ, ਯਾਨੀ ਇੱਕ ਐਮਐਲਏ ਦਾ ਨਾਮ ਪਹਿਲਾਂ ਤੁਸੀਂ ਸੁਣਿਆ ਹੋਣਾ, ਬੀਤੇ ਦਿਨੀਂ ਇੱਕ ਆਡੀਓ ਵਾਇਰਲ ਹੁੰਦੀ ਹੈ, ਬਲਕਾਰ ਸਿੰਘ ਸਿੱਧੂ, ਜਿਹੜੇ ਕਿ ਰਾਮਪੁਰਾ ਫੂਲ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਔਰ ਹੁਣ ਇੱਕ ਬਿਲਕੁਲ ਯਾਨੀ ਨਗਨ ਅਵਸਥਾ ਦੇ ਵਿੱਚ ਫੜਿਆ ਜਾਣਾ ਇੱਕ ਲੀਡਰ ਦਾ, ਉਹ ਲੀਡਰ ਵੀ ਦਿਖਾਊਂਗਾ ਤੁਹਾਨੂੰ, ਸਾਰੀ ਵੀਡੀਓ ਦਿਖਾਊਂਗਾ, ਕਿਉਂਕਿ ਭਗਵੰਤ ਮਾਨ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ ਪੰਜਾਬ ਦੇ ਅੰਦਰ ਕਿ ਅਸੀਂ ਆਹ ਕਰਵਾਤਾ ਜੀ, ਅਸੀਂ ਫਲਾਨਾ ਜੀ, ਪਰ ਜਿਹੜੇ ਬੰਦਿਆਂ ਦੀ ਗੱਲ ਇੱਜ਼ਤ ਦੇ ਉੱਤੇ ਆ ਜਾਵੇ ਤਾਂ ਫੇਰ ਪਿੱਛੇ ਕੀ ਰਹਿ ਜਾਂਦਾ, ਉਹ ਤੁਹਾਨੂੰ ਵੀ ਪਤਾ ਪੰਜਾਬ ਵਾਲਿਓ। ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ ਕਿ ਭਗਵੰਤ ਮਾਨ ਸਰਕਾਰ ਵੀ ਛੱਡੋ, ਕੋਈ ਨਕਾਰ ਨਹੀਂ ਸਕਦਾ, ਕਿਉਂਕਿ ਅਕਸਰ ਭਗਵੰਤ ਮਾਨ ਨੇ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਅੱਜ ਤੱਕ ਕੋਈ ਵੀ ਹੱਕ ਦੀ ਗੱਲ ਨਹੀਂ ਕੀਤੀ ਔਰ ਨਾ ਹੀ ਕਿਸੇ ਮੁੱਦੇ ਪ੍ਰਤੀ ਕੰਮ ਕੀਤਾ ਹੈ। ਆ ਹੁਣ ਵੇਖੋ, ਜਿਵੇਂ ਕਿਸਾਨਾਂ ਦੀਆਂ ਫਸਲਾਂ ਸੜ ਗਈਆਂ ਨੇ, ਇਹਨਾਂ ਦੇ 92 94 ਐਮਐਲਏ ਜਿਤਾ ਕੇ ਭੇਜਦੀ ਹੈ ਜਨਤਾ, ਤਾਂ ਉਹਨਾਂ ਦੇ ਵਿੱਚੋਂ ਕੋਈ ਯਾਦ ਵੀ ਨਹੀਂ ਆਉਂਦਾ। ਖੈਰ, ਇਹ ਗੱਲਾਂ ਮੈਂ ਤੁਹਾਡੇ ਨਾਲ ਬਾਅਦ ਦੇ ਵਿੱਚ ਕਰੂੰਗਾ, ਪਰ ਜਿਹੜੀ ਇਹ ਵੀਡੀਓ ਹੈ, ਇਹ ਵੀਡੀਓ ਹੈਰਾਨ ਕਰ ਦੇਣ ਵਾਲੀ ਹੈ ਔਰ ਤੁਸੀਂ ਪੂਰੀ ਗੌਰ ਦੇ ਨਾਲ ਪਹਿਲਾਂ ਇਹ ਵੀਡੀਓ ਦੇਖਣੀ ਹੈ। ਉਸ ਤੋਂ ਬਾਅਦ ਇਸ ਤੇ ਆਪਣੀ ਵਿਚਾਰ, ਚਾਹੇ ਕੋਈ ਤੁਸੀਂ ਭਗਵੰਤ ਮਾਨ ਦੇ ਸਪੋਰਟਰ ਹੋ ਜਾਂ ਨਹੀਂ, ਇਸ ਵੀਡੀਓ ਦੇ ਪ੍ਰਤੀ ਤੁਹਾਡੀ ਪ੍ਰਤੀਕਿਰਿਆ ਕੀ ਆਉਂਦੀ ਹੈ, ਇਹਦਾ ਮੈਨੂੰ ਇੰਤਜ਼ਾਰ ਰਹੂ ਔਰ ਕਮੈਂਟ ਬਾਕਸ ਦੇ ਵਿੱਚ ਮੈਂ ਤੁਹਾਡੇ ਜਵਾਬ ਵੀ ਦੇਵਾਂਗਾ। ਤਾਂ ਸੁਣੋ ਇਹ ਗੌਰ ਦੇ ਨਾਲ, ਫਿਰ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
PAU Ludhiana, Punjab agriculture university Ludhiana ਦੇ ਵਿੱਚ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਖਬਰਾਂ ਛਪਦੀਆਂ ਹੈ ਕਿ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਲੁਧਿਆਣਾ ਦੇ, ਉੱਥੇ PAU ਦੇ ਵਿੱਚ ਇੱਕ ਅਸਿਸਟੈਂਟ ਪ੍ਰੋਫੈਸਰ ਲੇਡੀਜ਼ ਦੇ ਨਾਲ ਗਲਤ ਅਵਸਥਾ ਦੇ ਵਿੱਚ ਉੱਥੋਂ ਦੇ ਇੱਕ ਕਰਮਚਾਰੀ ਵੱਲੋਂ ਫੜੇ ਜਾਂਦੇ ਆ।
ਕਰਮਚਾਰੀ ਦੇ ਉੱਪਰ, ਉਲਟਾ ਕਰਮਚਾਰੀ ਦੇ ਉੱਪਰ ਐਕਸ਼ਨ ਹੁੰਦਾ ਹੈ। ਪਹਿਲਾਂ ਕਰਮਚਾਰੀ ਨੂੰ ਜਿਹੜਾ ਉਹ ਸਸਪੈਂਡ ਕਰਵਾ ਦਿੱਤਾ ਜਾਂਦਾ ਹੈ, ਪੁਲਿਸ ਨੂੰ ਫੜਾ ਦਿੱਤਾ ਜਾਂਦਾ ਹੈ, ਬਾਅਦ ਚ ਅਸਿਸਟੈਂਟ ਪ੍ਰੋਫੈਸਰ ਦੇ ਕਹਿਣ ਤੇ ਉਸ ਨੂੰ ਸਸਪੈਂਡ ਕਰਾ ਦਿੱਤਾ ਜਾਂਦਾ। ਮਾਮਲਾ ਭਖ ਜਾਂਦਾ ਹੈ, ਜਿਹੜੀ ਕਰਮਚਾਰੀਆਂ ਦੀ ਜਥੇਬੰਦੀ ਹੈ ਉਸ ਤੇ ਪ੍ਰੋਟੈਸਟ ਦਾ ਕਾਲ ਦੇ ਦਿੰਦੀ ਹੈ ਤੇ ਸੱਤਾ ਧਿਰ ਦਾ ਨਸ਼ਾ ਹੋਣ ਕਰਕੇ, ਦੀ ਤਾਕਤ ਹੋਣ ਕਰਕੇ ਯੂਨੀਵਰਸਿਟੀ ਨੂੰ ਛਾਉਣੀ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ ਤਾਂ ਕਿ ਕੋਈ ਪ੍ਰੋਟੈਸਟ ਨਾ ਹੋਵੇ। ਯੂਨੀਵਰਸਿਟੀ ਦੇ ਸਟੂਡੈਂਟ ਨੂੰ ਤੇ ਮੇਲ ਆ ਜਾਂਦੀ ਹੈ ਰਾਤ ਨੂੰ ਕਿ ਕੱਲ੍ਹ ਨੂੰ ਯੂਨੀਵਰਸਿਟੀ ਦੇ ਸਾਰੇ ਗੇਟ ਬੰਦ ਰਹਿਣਗੇ, ਤੇ ਉਸ ਤੋਂ ਬਾਅਦ ਪੁਲਿਸ ਆਉਂਦੀ ਹੈ ਵੱਡੇ ਪੱਧਰ ਦੇ ਉੱਤੇ, ਉੱਥੇ ਗ੍ਰਿਫਤਾਰੀਆਂ ਵੀ ਪੈਂਦੀਆਂ। ਇੰਨੀ ਪੁਲਿਸ ਉੱਥੋਂ ਦੇ ਸਟੂਡੈਂਟ ਨੇ ਕਦੇ ਦੇਖੀ ਨਹੀਂ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ PAU ਦੇ ਸਟੂਡੈਂਟ ਐਸੋਸੀਏਸ਼ਨ ਦੇ ਪ੍ਰਧਾਨ ਅਨਮੋਲਦੀਪ ਸਿੰਘ ਬਰਾੜ ਨੇ। ਗੱਲਬਾਤ ਕਰਦੇ ਹਾਂ, ਮਾਮਲਾ ਕੀ ਹੈ, ਕੌਣ ਜਿਹੜਾ ਹੈ ਉਹ ਆਪ ਆਗੂ ਹੈ, ਸਾਰੇ ਵਿਸ਼ੇ ਤੇ ਜਾਣਕਾਰੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵੇਖਣ ਵਾਲੇ ਹਜ਼ਾਰਾਂ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਾਮਲਾ ਦੱਸੋ।
ਮਾਮਲਾ ਬਾਈ ਯੂਨੀਵਰਸਿਟੀ ਇਹ ਹੋਇਆ ਕਿ ਪਰਮਵੀਰ ਸਿੰਘ ਸਿੱਧੂ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੀ ਕਹਿ ਸਕਦੇ ਹਾਂ ਆਪਾਂ, ਹਨਾ। ਇਹਨਾਂ ਨਾਲ ਸ਼ੁਰੂ ਤੋਂ ਆਮ ਆਦਮੀ ਪਾਰਟੀ ਨਾਲ ਚੱਲ ਰਿਹਾ ਉਹ। ਅਹੁਦਾ ਉਹਦੇ ਕੋਲੇ, ਉਹ ਮੁੰਡੇ ਕੋਲੇ ਕੋਈ ਅਹੁਦਾ ਨਹੀਂਗਾ, ਹਨਾ, ਪਰ ਉਹਦੇ ਕੋਲੇ ਪਾਵਰ, ਅਲਟੀਮੇਟ ਪਾਵਰ ਆ ਬਾਈ। ਜਦੋਂ ਐਮਐਲਏ ਸਾਹਿਬ ਦੀ, ਗੋਗੀ ਜੀ ਦੀ ਡੈਥ ਹੋ ਜਾਂਦੀ ਆ, ਇਹ ਟਿਕਟ ਦੀ ਦਾਅਵੇਦਾਰੀ ਰੱਖੀ ਇਹਨੇ। ਕੇਜਰੀਵਾਲ ਤੱਕ ਇਹਦੇ ਸਿੱਧੇ ਸੰਬੰਧ ਨੇ, ਹਨਾ, ਮਾਨ ਸਾਹਿਬ ਨਾਲ।
ਯਾਨੀ ਸੁਣ ਲਿਆ ਧਿਆਨ ਦੇ ਨਾਲ ਕਿ ਭਗਵੰਤ ਮਾਨ ਔਰ ਕੇਜਰੀਵਾਲ ਦੇ ਨਾਲ ਸਿੱਧੇ ਸੰਬੰਧ ਨੇ। ਔਰ ਬੰਦਾ ਵੀ ਤੁਹਾਨੂੰ ਦਿਖਾ ਦਿੰਨੇ ਆ ਕਿ ਬੰਦਾ ਕੌਣ ਸੀ। ਯਾਨੀ ਇਹ ਉਹ ਬੰਦਾ ਹੈ ਜਿਹਦੀ ਪਹੁੰਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਿਹੜੇ ਕਿ ਦਿੱਲੀ ਦੇ ਵਿੱਚੋਂ ਸੁਫੜਾ ਸਾਫ਼ ਕਰਵਾ ਚੁੱਕੇ ਹੈ, ਔਰ ਦੂਜੇ ਪਾਸੇ ਭਗਵੰਤ ਮਾਨ ਮੌਜੂਦਾ ਮੁੱਖ ਮੰਤਰੀ। ਆਹ ਬੰਦਾ ਜਿਹੜਾ ਮਾਨ ਸਾਹਿਬ ਦੇ ਨਾਲ ਖੜਾ ਹੈ ਤੇ ਕੇਜਰੀਵਾਲ ਦੇ ਨਾਲ ਵੀ ਉਹੀ ਖੜਾ ਹੈ। ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਵਿੱਚ ਅਕਸਰ ਪੰਜਾਬ ਦੇ ਲੋਕ ਕੋਸ ਰਹੇ ਆ ਪੂਰੀ ਸਰਕਾਰ ਨੂੰ। ਪੰਜਾਬ ਦੇ ਵਿੱਚ ਕਿਸਾਨ ਵੀ ਮਰ ਰਿਹਾ ਹੈ ਔਰ ਪੰਜਾਬ ਦੇ ਵਿੱਚ ਮਜ਼ਦੂਰ ਵੀ ਮਰ ਰਿਹਾ ਹੈ ਔਰ ਪੰਜਾਬ ਦੀ ਜਨਤਾ ਜੂਝ ਰਹੀ ਹੈ ਚਿੱਟੇ ਦੇ ਨਾਲ। ਚਿੱਟਾ ਇੰਨਾ ਵਰਤਾ ਦਿੱਤਾ ਹੈ ਕਿ 80% ਲੋਕ ਪੰਜਾਬ ਦੇ ਮਰ ਚੁੱਕੇ ਆ ਇਕੱਲੇ ਨੌਜਵਾਨਾਂ ਦੇ ਵਿੱਚੋਂ। ਤਾਂ ਹੁਣ ਭਗਵੰਤ ਮਾਨ ਦੇ ਐਮਐਲਏ, ਭਗਵੰਤ ਮਾਨ ਦੇ ਇਹੋ ਜਿਹੇ ਜਿਹੜੇ ਨਜ਼ਦੀਕੀ ਬੰਦੇ ਨੇ, ਜਿਹੜੇ ਸਰਕਾਰ ਦੇ ਨੁਮਾਇੰਦੇ ਕਹਿ ਸਕਦੇ ਆ, ਤਾਂ ਉਹਨਾਂ ਲੋਕਾਂ ਦੁਆਰਾ ਇੱਕ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਜਿਹੜੀਆਂ ਕਿ ਬੇਹੱਦ ਜ਼ਿਆਦਾ ਸ਼ਰਮਸ਼ਾਰ ਨੇ। ਫਿਰ ਕਹਿੰਦੇ ਭਗਵੰਤ ਮਾਨ ਸਾਹਿਬ ਕਿ ਪੰਜਾਬ ਦੇ ਲੋਕ ਸਵਾਲ ਕਰਦੇ ਨੇ। ਕਦੇ ਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਤੁਸੀਂ ਲੀਡਰਾਂ ਨੂੰ ਸਵਾਲ ਕਰਨੇ ਸਿੱਖੋ, ਔਰ ਅੱਜ ਜਦੋਂ ਇਹਨਾਂ ਨੂੰ ਸਵਾਲ ਕੀਤੇ ਜਾਂਦੇ ਆ ਤੇ ਇਹਨਾਂ ਦੀਆਂ ਇਹੋ ਜਿਹੀਆਂ ਵੀਡੀਓ ਬਾਹਰ ਨਿਕਲ ਕੇ ਆਉਂਦੀਆਂ ਨੇ ਕਿ ਜਿਹੜੀਆਂ ਬਿਲਕੁਲ ਸ਼ਰਮਸ਼ਾਰ ਕਰ ਦੇਣ ਵਾਲੀਆਂ। ਪੂਰੇ ਦੇਸ਼ ਭਰ ਦੇ ਲੋਕਾਂ ਨੇ ਇਸ ਵੀਡੀਓ ਦੀ ਬਹੁਤ ਨਿੰਦਿਆ ਕੀਤੀ ਹੈ, ਕਿਉਂਕਿ ਗੱਲ ਪੂਰੇ ਮੁਲਕ ਦੇ ਵਿੱਚ ਚਲੀ ਜਾਂਦੀ ਆ, ਸੋਸ਼ਲ ਮੀਡੀਆ ਦਾ ਯੁੱਗ ਹੈ। ਤਾਂ ਭਗਵੰਤ ਮਾਨ ਸਰਕਾਰ ਦੇ ਵਿੱਚ ਜਿਹੜੇ ਲੋਕ ਨੇ, ਦੇਖੋ, بھگونت مان ਮੁੱਦਿਆਂ ਪ੍ਰਤੀ ਬਿਲਕੁਲ ਨਖਿੱਧਾ ਤਾਂ ਨਿਕਲ ਗਿਆ ਔਰ ਦੂਜੇ ਪਾਸੇ ਜਿਹੜੇ ਯੰਗ ਜਿਹੀ ਉਮਰ ਦੇ ਮੁੰਡੇ ਨੇ ਇਹਦੀ ਸਰਕਾਰ ਦੇ ਅੰਦਰ, ਉਹ ਇਸ ਕਦਰ ਕਲੰਕ ਲਾਉਂਦੇ ਜਾ ਰਹੇ ਆ ਪੰਜਾਬ ਦੇ ਮੱਥੇ ਤੇ ਵੀ ਔਰ ਦੂਜੇ ਪਾਸੇ ਇਹਨਾਂ ਦੀ ਸਰਕਾਰ ਦੇ ਮੌਜੂਦਾ ਜਿਹੜੇ ਮੁੱਖ ਮੰਤਰੀ ਮਾਨ ਸਾਹਿਬ ਦੇ ਉੱਤੇ ਵੀ। ਦੇਖੋ, ਇੱਕ ਨਗਨ ਅਵਸਥਾ ਦੇ ਵਿੱਚ ਕਿਸੇ ਲੀਡਰ ਦਾ ਫੜਿਆ ਜਾਣਾ ਛੋਟੀ ਮੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਉਹ ਤਾਂ ਇੱਕ ਆਮ ਬੰਦਾ ਵੀ ਹੈ ਨਹੀਂ, ਉਹ ਤਾਂ ਇੱਕ ਇਹਨਾਂ ਦੀ ਸਰਕਾਰ ਦਾ ਹਿੱਸਾ ਹੈ। ਯਾਨੀ ਜਿਹੜਾ ਗੋਗੀ ਮਰਿਆ ਸੀ ਆਮ ਆਦਮੀ ਪਾਰਟੀ ਦਾ ਇੱਕ ਲੀਡਰ, ਤਾਂ ਉਸ ਤੋਂ ਬਾਅਦ ਇਹਨੂੰ ਉਹਦੀ ਦਾਅਵੇਦਾਰੀ ਦਿੱਤੀ ਗਈ ਸੀ, ਯਾਨੀ ਉਸ ਦੇ ਜਗ੍ਹਾ ਤੇ ਇਹ ਬੰਦਾ ਯਾਨੀ ਆਪਣਾ ਇੱਕ ਰਾਜ ਚਲਾ ਰਿਹਾ ਸੀ ਕਹਿ ਸਕਦੇ, ਜਿਵੇਂ ਆਪਣਾ ਇੱਕ ਡਿਊਟੀ ਕਰ ਰਿਹਾ ਕਹਿ ਸਕਦੇ ਆ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਨੂੰ ਲੱਗਦਾ ਵੀ ਜਿਵੇਂ ਮੂੰਹ ਦਿਖਾਉਣ ਜੋਗਾ ਤਾਂ ਨਹੀਂ ਛੱਡਿਆ, ਪਰ ਹੁਣ ਚੰਗਾ ਤਾਂ ਮੁੱਖ ਮੰਤਰੀ ਫੇਰ ਹੀ ਰਹਿਣਾ ਜੇਕਰ ਆਪਣੇ ਲੋਕਾਂ ਦੇ ਉੱਤੇ ਸਭ ਤੋਂ ਪਹਿਲਾਂ ਐਕਸ਼ਨ ਲੈ ਲੇ। ਲੋਕ ਤਾਂ ਹੋਰ ਬਹੁਤ ਸਾਰੇ ਆ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਤੁਸੀਂ ਹੋਰ ਲਾ ਸਕਦੇ ਹੋ। ਪੰਜਾਬ ਸਾਡਾ ਬਹੁਤ ਵੱਡਾ ਹੈ। ਅਕਸਰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਨੌਕਰੀਆਂ, ਪੰਜਾਬ ਦੇ ਲੋਕਾਂ ਦੇ ਹੱਕ ਨੇ, ਉਹ ਤੁਸੀਂ ਬੇਗਾਨੇ ਸਟੇਟਾਂ ਨੂੰ ਦੇ ਰਹੇ ਹੋ ਤੇ ਦੂਜੇ ਸੂਬਿਆਂ ਦੇ ਲੋਕ ਪੰਜਾਬ ਦੇ ਵਿੱਚ ਨੌਕਰੀਆਂ ਤੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਨੇ। ਸਾਡਾ ਪੰਜਾਬ ਤਾਂ ਸ਼ਾਮਲਾਟ ਆ, ਜਿਹੜਾ ਮਰਜ਼ੀ ਦੱਬੇ, ਜਿਹੜਾ ਮਰਜ਼ੀ ਘਰ ਖਰੀਦੇ, ਜਿਹੜਾ ਮਰਜ਼ੀ ਵੋਟ ਬਣਵਾ ਲੇ। ਪਰ ਜਿਹੜੇ ਸਾਡੇ ਵਾਲੇ ਪੰਜਾਬੀ ਆ, ਇਹਨਾਂ ਨੂੰ ਨਾ ਤਾਂ ਹਿਮਾਚਲ ਦੇ ਵਿੱਚ ਤੇ ਨਾ ਐਮਪੀ ਦੇ ਵਿੱਚ, ਕਈ ਹੋਰ ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਨੇ ਆਪਣਾ ਇੱਕ ਬਹੁਤ ਵਧੀਆ ਕਾਨੂੰਨ ਬਣਾਇਆ ਹੋਇਆ ਕਿ ਬੇਗਾਨੀਆਂ ਸਟੇਟਾਂ ਦੇ ਲੋਕ ਸਾਡੀ ਸਟੇਟ ਦੇ ਵਿੱਚ ਨਾ ਜਗ੍ਹਾ ਲੈ ਸਕਦੇ, ਨਾ ਆਪਦੇ ਪ੍ਰੂਫ ਬਣਾ ਸਕਦੇ, ਯਾਨੀ ਕੋਈ ਵੀ ਆਈਡੀ ਪ੍ਰੂਫ ਨਹੀਂ ਬਣਾ ਸਕਦੇ। ਤਾਂ ਸਾਡੇ ਵਾਲੇ ਪੰਜਾਬ ਨੂੰ ਇਹਨਾਂ ਨੇ ਖੁੱਲ੍ਹੇ ਤੌਰ ਤੇ ਛੱਡ ਦਿੱਤਾ ਵੀ ਜਿਵੇਂ ਕੋਈ ਧਰਮਸ਼ਾਲਾ ਹੁੰਦੀ ਹੈ, ਸ਼ਾਮਲਾਟ ਬਣਾ ਦਿੱਤਾ ਹੈ। ਤਾਂ ਪੰਜਾਬ ਸਾਡਾ ਇਹ ਸਰਕਾਰਾਂ ਦੀ ਵਜ੍ਹਾ ਦੇ ਨਾਲ ਡੁੱਬਿਆ ਤੇ ਪੰਜਾਬ ਵਾਲੇ, ਇਹ ਗੱਲਾਂ ਝੂਠੀਆਂ ਨਹੀਂ ਹੈਗੀਆਂ। ਇਸ ਕਰਕੇ ਸਰਕਾਰ ਹਰ ਫਰੰਟ ਦੇ ਉੱਤੇ ਡਿੱਗੀ ਹੈ ਤੇ ਡਿੱਗੀ ਰਹਿਣੀ ਹੈ। ਨਾ ਪੰਜਾਬ ਦੇ ਕੰਮ ਅੱਜ ਆਈ ਹੈ ਤੇ ਨਾ ਕੱਲ੍ਹ ਆਵੇ। ਤਾਂ ਠੀਕ ਹੈ ਜੀ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਭਾਈ ਦੇਵਾ ਸਿੱਧੂ ਗੱਲ ਕਰਦੇ ਪਏ ਸੀਐਮ ਭਗਵੰਤ ਮਾਨ ਦੀ ਕਿ ਸੀਐਮ ਭਗਵੰਤ ਮਾਨ ਨੂੰ ਹੁਣ ਹਕੂਮਤ ਛੱਡ ਦੇਣੀ ਚਾਹੀਦੀ ਹੈ, ਉਹਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਅਗਰ ਉਹਦੇ ਜਿਹੜੇ ਪਾਰਟੀ ਦੇ ਬੰਦੇ ਆ, ਉਹ ਹੀ ਉਹਦੇ ਕੰਟਰੋਲ 'ਚ ਨਹੀਂ ਹੈ, ਤੇ ਫਿਰ ਉਹਨੂੰ ਹਕੂਮਤ ਛੱਡ ਦੇਣੀ ਚਾਹੀਦੀ ਹੈ। ਜਾਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜਾ ਹੁਣ ਜ਼ੁਲਮ ਹੋ ਰਿਹਾ, ਉਹਦਾ ਜ਼ਿੰਮੇਦਾਰ ਕੌਣ ਹੈ? ਸੀਐਮ ਭਗਵੰਤ ਮਾਨ ਨਹੀਂ? ਕਿਉਂ ਕਿ ਇਹ ਇਸ ਟਾਈਮ ਇਸ ਸੂਬੇ ਦਾ, ਸੂਬੇ ਪੰਜਾਬ ਦਾ CM اے، ایہدے کول سارے اختیار اے۔ تے اگر اوہدے ہوندیاں وی، اوہدے اینے زیادہ اختیارات ہون دے باوجود وی پنجاب دے وچ اگر سکون یا جیہڑے پنجاب دے لوک اے، اوہناں نوں اوہناں دے اختیار نہیں ملدے پئے، تے فیر ذمہ دار کون؟ CM Bhagwant مان۔ ہن پنجاب دے وچ جیہڑا اینا چٹا عام ہویا، نشہ اینا چلدا کہ 80% جیہڑے نوجوان اے، اوہ اپنی زندگی تباہ کر بیٹھے اے۔ ایہدا ذمہ دار کون؟ ایہہ حکومت ای، ایہہ CM Bhagwant مان۔ تے جے ایہہ اینا کنٹرول نہیں کر سکدا تے فیر اس عہدے توں ہٹ جے۔ لیکن کی اے کہ اس وقت ایہناں دے من دے اندر ایہہ ای اے کہ جیہڑے ہن 2 سال رہ گئے اے، ایہہ کسے طرح پورے کیتے جان، کیونکہ اگر 2027 دی چوناں دے وچ بھائی امرت پال باہر آ گئے تے فیر ایہناں دا جتنا مشکل اے تے CM بننا تے بہت ای مشکل اے۔ تے اس کر کے اوہ 2 سالاں چ بجائے اچھی کارکردگی کرن دے، اوہ اپنا صرف ٹائم گزارن ڈئے آ۔ جنا کو اوہناں کول کمایا جا رہیا، پیسہ اکٹھا کیتا جا رہیا، اوہ کرن ڈئے آ۔ پنجاب دے لوکاں دا نہیں سوچن ڈئے کہ پنجاب دے لوکاں نوں نوکریاں نہیں ملن ڈئیاں۔ پنجاب جیہڑا وے اوہنوں دھرمشالہ بنا دتا گیا وے کہ جیہڑا مرضی آن کے رہ لے، کوئی گل بات ای نہیں۔ جیہڑا پنجاب دے لوک اے، اوہناں نوں اوہناں دا حق ملدا نہیں، تے جیہڑے باہر دے لوک ضلعے دے، اوہ آن کے تے پنجاب دے وچ اپنے قدم جمائی جاندے آ۔ پنجاب دے وچ پنجاب دے نوجواناں نوں نوکریاں ملدیاں نہیں تے باہر دے نوجوان آن کے نوکریاں حاصل کری جاندے۔ ایہہ پنجابیاں نال اینا دھکا کیوں ہو رہیا؟ کیونکہ پنجاب دے جیہڑے عوام ہے نا، اوہناں دی سنی نہیں جا رہی۔ اوہ شور یا احتجاج تے بہت کردے آ، لیکن کی ہے کہ اوہناں دی داد رسی نہیں ہو رہی، اوہناں دی کوئی گل نہیں سنن ڈیا۔ تے باقی ویرو، تہانوں جے دیوا سدھو نے جیہڑیاں گلاں، تے باقی ویرو، دیوا سدھو نے جیہڑیاں گلاں کیتیاں، اس دے بارے تہاڈا کی کہنا وا، تہاڈے کی وچار ہے؟ کمنٹ کر کے اپنی رائے دا اظہار لازمی کریو۔ اپنا رکھیو ڈھیر سارا خیال۔ ਰੱਬ ਰਾਖਾ۔